ਯੁਵਰਾਜ ਸਿੰਘ ਇੱਕ ਐਸਾ ਇਨਸਾਨ ਹੈ ਜਿਹਦੀ ਗੱਲ ਕਰਨਾ ਵੀ ਸ਼ਾਇਦ ਮੇਰੀ ਔਕਾਤ ਨਹੀਂ,
ਹੂੰ ਹੂੰ
ਐਡਾ ਵੱਡਾ ਪਲੇਅਰ। ਮੈਂ ਹਜੇ ਪਿੱਛੇ ਸਟੇਟਮੈਂਟ ਦਿੱਤੀ ਸੀ ਵੀ ਹਰ ਜਨਮ ਦੇ ਵਿੱਚ ਯੁਵਰਾਜ ਸਿੰਘ ਮੈਨੂੰ ਪੁੱਤਰ ਆਪਣਾ, ਮੇਰੇ ਦਿਲ ਦੀ ਰੀਝ ਹੈ।
ਹੂੰ
ਐਸਾ ਪੁੱਤਰ, ਐਸਾ ਹੋਣਹਾਰ ਬੱਚਾ ਮਤਲਬ ਸ਼ਾਇਦ ਹੀ ਦੁਨੀਆ 'ਚ ਮੈਂ ਤਾਂ ਨਹੀਂ ਦੇਖਿਆ।
ਹੂੰ
ਆਪਾਂ ਨੂੰ ਕੋਈ ਹੱਕ ਨਹੀਂ ਰੱਬ ਨੇ ਦਿੱਤਾ, ਇਹ ਗੁਰੂ ਕਹਿ ਰਿਹਾ ਕਿ ਆਪਾਂ ਕਹੀਏ ਯਾਰ ਤੂੰ ਬੰਦਾ ਠੀਕ ਨਹੀਂ, ਪਹਿਲਾਂ ਆਪਣੇ ਆਪ ਨੂੰ ਛਾਂਗ ਕੇ ਦੇਖ ਲੈ ਵੀ ਤੂੰ ਠੀਕ। ਮੈਨੂੰ ਗੁਰੂ ਦਾ ਹੁਕਮ ਹੈ ਕਿ ਤੂੰ ਜ਼ਿੰਦਗੀ ਕੁਛ ਨਹੀਂ ਕਹਿਣਾ, ਚੁੱਪ ਰਹਿਣਾ, ਉਨੀ ਕੁ ਗੱਲ ਕਰਨੀ ਹੈ, ਪੋਜ਼ਿਟਿਵ ਗੱਲ ਕਰਨੀ, ਚੰਗੀ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਨਵੇਂ ਸਾਲ ਦਾ ਆਗਾਜ਼ ਹੋਇਆ ਤਾਂ ਬਹੁਤ ਸਾਰੀਆਂ ਨਵੀਆਂ ਉਮੀਦਾਂ ਹੁੰਦੀਆਂ ਨੇ। ਜਦੋਂ ਇਨਸਾਨ ਸ਼ੁਰੂਆਤ ਕਰਦਾ ਤਾਂ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਉਹ ਆਪਣੇ ਇਸ ਨਵੇਂ ਸਾਲ ਦੇ ਵਿੱਚ ਕਰਨਾ ਚਾਹੁੰਦਾ। ਤਾਂ ਮੇਰੇ ਨਾਲ one and only Yograj Singh ਮੌਜੂਦ ਨੇ, ਗੱਲਬਾਤ ਕਰਾਂਗੇ, ਕ੍ਰਿਕਟ ਤੇ ਗੱਲ ਕਰਾਂਗੇ, ਉਹਨਾਂ ਦੀ ਅਦਾਕਾਰੀ ਤੇ ਗੱਲ ਕਰਾਂਗੇ। ਯੋਗਰਾਜ ਜੀ, ਬਹੁਤ ਸਵਾਗਤ ਹੈ ਜੀ।
ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ, ਸਾਰੇ ਪ੍ਰੈਸ ਵਾਲਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ, ਸਾਰੇ ਜਗਤ ਨੂੰ ਮੁਬਾਰਕਾਂ, ਸਾਰੇ ਦੇਸ਼ ਨੂੰ ਮੁਬਾਰਕਾਂ, ਤੁਹਾਨੂੰ ਮੁਬਾਰਕਾਂ, ਸਾਰੇ ਸੱਜਣਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਨਵੇਂ ਸਾਲ ਦੀਆਂ ਬਹੁਤ
ਰੱਬ ਤੁਹਾਨੂੰ ਖੁਸ਼ ਰੱਖੇ, ਰੱਬ ਤੁਹਾਨੂੰ ਆਬਾਦ ਰੱਖੇ।
ਹਮੇ
ਹਾਂਜੀ
ਹਮੇਸ਼ਾ ਦੀ ਤਰ੍ਹਾਂ ਗਰਾਊਂਡ 'ਚ ਮਿਲੇ ਹੋ, ਗਰਾਊਂਡ 'ਚ ਹੀ ਬੈਠੇ ਹੋ। ਯੋਗਰਾਜ ਦਾ ਗਰਾਊਂਡ ਦੇ ਨਾਲ, ਇਸ ਮਿੱਟੀ ਦੇ ਨਾਲ ਬਹੁਤ ਲਗਾਅ ਹੈ।
ਹਾਂਜੀ, ਮੇਰਾ ਖਿਆਲ ਬਚਪਨ ਬਚਪਨ ਤੋਂ ਲੈ ਕੇ ਜਵਾਨੀ ਤੱਕ ਪਿਤਾ ਜੀ ਦੀ ਟ੍ਰੇਨਿੰਗ ਐਸੀ ਸੀ, ਜਾਂ ਮਾਹੌਲ ਹੀ ਐਸਾ ਰਿਹਾ, ਜਾਂ ਗਰਾਊਂਡ 'ਚ ਰਹੇ ਆ, ਜਾਂ ਕੈਮਰੇ ਮੂਹਰੇ ਰਹੇ ਆ, ਤੇ ਜਾਂ ਘਰ ਹੈ।
ਹੂੰ ਹੂੰ ਹੂੰ
ਤਾਂ ਮੇਰਾ ਖਿਆਲ ਮਹਾਰਾਜ ਦਾ ਨਾਮ ਚਲੋ ਦਿੱਤਾ ਹੈ, ਬਖਸ਼ਿਆ ਮਹਾਰਾਜ ਨੇ, ਬਹੁਤ ਜਪਾਉਂਦੇ।
ਹੂੰ
ਤਾਂ I think ਇਹੀ ਚੱਲਦਾ ਆਇਆ। ਬਹੱਤਰ ਸਾਲ ਦੀ ਉਮਰ ਦੇ ਵਿੱਚ ਮੈਨੂੰ ਲੱਗਦਾ ਵੀ ਆਹ ਜਿਹੜੀ ਗਰਾਊਂਡ ਜਿੱਥੇ ਆਪਾਂ ਬੈਠੇ ਹਾਂ, ਬੜੀ ਵਾਰੀ ਆਪਾਂ ਪਹਿਲਾਂ ਵੀ ਇੱਥੇ ਮਿਲੇ, ਇਹ ਗਰਾਊਂਡ ਨੂੰ ਸ਼ਫਾ, ਇਸ ਗਰਾਊਂਡ ਨੂੰ ਤਰਵੰਜਾ ਸਾਲ ਮੈਨੂੰ ਹੋ ਗਏ, ਤੇ ਮੈਨੂੰ ਲੱਗਦਾ ਵੀ ਜਿਹੜਾ ਇੱਥੇ ਖੇਡ ਗਿਆ, ਮਿਹਨਤ ਕਰ ਗਿਆ, ਉਹ ਇੰਡੀਆ ਜ਼ਰੂਰ ਕੇ ਗਿਆ, ਵੱਡਾ ਪਲੇਅਰ ਬਣਿਆ।
ਹੂੰ ਹੂੰ ਤਰਵ
ਕਪਿਲ ਦੇਵ ਇੱਥੋਂ ਸੀ, ਯੁਵਰਾਜ ਸਿੰਘ ਇੱਥੋਂ ਸੀ, ਮੇਰੇ ਖਿਆਲ ਦੋ ਬਹੁਤ ਵੱਡੇ ਨਾਮ ਇਸ ਕਾਲਜ ਦੇ।
ਹੂੰ ਹੂੰ
ਫਿਰ ਆਪਣਾ ਜੈਵਲਿਨ ਥਰੋਅਰ ਜਿਹਨੇ ਗੋਲਡ ਮੈਡਲ ਜਿੱਤਿਆ, ਉਹ ਵੀ ਇੱਥੇ ਦਾ ਹੀ ਹੈ।
ਹੂੰ ਹੂੰ
ਤੇ ਕਾਫੀ ਇਸ ਡੀ ਏ ਵੀ ਕਾਲਜ ਨੇ ਬਹੁਤ ਕੁਝ ਦਿੱਤਾ। ਤਰਲੋਕੀ ਨਾਥ ਜੀ ਮੈਨੂੰ ਉੱਨੀ ਸੌ ਤਿਹੱਤਰ ਦੇ ਵਿੱਚ ਇੱਥੇ ਲਾ ਗਏ ਸੀ ਕੋਚ, ਦੇਖ ਲਓ ਪੰਜਾਹ ਸਾਲ ਹੋ ਗਏ, ਪੰਜਾਹ
ਹੂੰ ਹੂੰ ਪੰਜਾਹ ਸਾਲ ਯੋਗਰਾਜ ਜੀ ਬਹੁਤ ਵੱਡਾ ਇੱਕ ਜ਼ਿੰਦਗੀ ਦਾ ਮੇਜਰ ਪਾਰਟ ਹੁੰਦਾ, ਇੱਕ ਇੱਕ ਜ਼ਿੰਦਗੀ ਅਰਸਾ ਗੁਜ਼ਰ ਜਾਣਾ।
ਜੀ। ਹਾਂਜੀ ਹਾਂਜੀ,
ਯੋਗਰਾਜ ਜੀ, ਤੁਸੀਂ ਕਿ ਮੈਂ ਬਹੱਤਰ ਸਾਲ ਦਾ ਹੋ ਗਿਆ, ਆਖਰ ਯੋਗਰਾਜ ਹੁਣ
ਬਹੱਤਰ ਸਾਲ ਦਾ ਜਵਾਨ ਮੁੰਡਾ, ਮਤਲਬ ਮੈਂ ਕਹਿਣਾ ਚਾਹੁੰਦਾ ਬਹੱਤਰ ਸਾਲ ਦੀ ਜਵਾਨੀ ਹੈ ਮੇਰੇ ਮੁੰਡੇ, ਚੌਵੀ ਸਾਲ ਦੇ ਮੁੰਡੇ ਦੀ।
ਹੂੰ
ਆਹ ਗੱਲ ਸੀ ਵੀ ਅੱਜ ਵੀ ਮੈਂ ਉੱਦਾਂ ਹੀ ਖੜਾ ਬਹੱਤਰ ਸਾਲ ਦੀ। ਸੌਰੀ, ਮੈਂ ਤੁਹਾਡੀ ਗੱਲ ਕਰ
ਅਜੇ ਭਾਲ ਰਹੇ ਹੋ ਕੁਛ ਇਸ ਤਰ੍ਹਾਂ?
ਥੋੜਾ ਹਾਸਾ ਕੇ ਖੇਡਣਾ। ਹਾਂ, ਭਾਲ ਰਿਹਾ।
ਹੂੰ
ਆ ਜਿਹੜਾ ਬਗੀਚਾ ਲਾਇਆ ਨਾ ਨਾ ਖੂਬਸੂਰਤ, ਜਿੱਥੇ ਅੱਜ ਵੀਹ ਪੱਚੀ ਹਜ਼ਾਰ ਬੱਚਾ ਖੇਲ ਕੇ ਚਲਾ ਗਿਆ ਤੇ ਪ੍ਰਫੁੱਲਤ ਹੈ ਆਪਣੇ ਆਪਣੇ ਮੁਕਾਮ ਤੇ।
ਹੂੰ ਹੂੰ ਹੂੰ
ਜਾਣ ਤੋਂ ਪਹਿਲਾਂ ਪਤਾ ਨਹੀਂ ਕਦ ਸਾਹ ਬੰਦੇ ਦਾ ਨਿਕਲ ਜੇ, ਕਦ ਬੁਲਾਵਾ ਆ ਜੇ।
ਹੂੰ
ਮੈਂ ਚਾਹੁੰਦਾ ਦੋ ਚਾਰ ਦਸ ਪੰਦਰਾਂ ਫੁੱਲ ਹੋਰ ਲੱਗ ਜਾਣ ਤਾਂ ਸ਼ਾਇਦ ਹੋਰ ਦਰਗਾਹ ਦੇ ਵਿੱਚ, ਸੱਚਖੰਡ ਦੇ ਵਿੱਚ ਥਾਪੜੀ ਮਿਲ ਰੱਬ ਤੋਂ, ਗੁਰੂਆਂ ਤੋਂ, ਸ਼ਹੀਦਾਂ ਸਿੰਘਾਂ ਤੋਂ।
ਹੂੰ ਹੂੰ
ਇਹ ਮੈਂ ਭਾਲਦਾ। ਸੋ ਮੈਨੂੰ ਅੱਛਾ ਲੱਗਦਾ ਕਿ ਮੈਂ ਵਾਪਸ ਦੇ ਰਿਹਾ ਕਿਸੇ ਨੂੰ, ਬੱਚਿਆਂ ਨੂੰ। ਮੇਰਾ ਹਰ ਵਾਪਸ ਦੇਣਾ ਬਹੁਤ ਜ਼ਰੂਰੀ ਹੈ ਕਿ ਸਾਰਾ ਕੁਝ ਲਈ ਜਾਓ ਆਪਣੇ ਵਾਸਤੇ, ਉਹ ਮੇਰੇ 'ਚ ਹੈ ਨਹੀਂ। ਮੇਰੇ ਤੱਕ ਇੱਥੇ ਤੱਕ ਭਾਵਨਾ ਹੈ ਕਿ ਕਿਸੇ ਬੱਚੇ ਕੋਲ ਕਿੱਟ ਨਹੀਂ ਹੈ, ਬੈਟ ਨਹੀਂ ਹੈ, ਬੋਲਾਂ ਨਹੀਂ ਹੈ, ਤੇ ਮੈਂ ਲਿਆ ਕੇ ਆਪਣੇ ਜਿਹੜੇ ਮੈਨੂੰ ਪੈਸੇ ਬਚਦੇ ਆ ਉਹਦੇ ਚੋਂ ਮੈਂ ਖਰੀਦ ਕੇ ਬੱਚਿਆਂ ਨੂੰ ਦਿੰਦਾ, ਕਿਉਂਕਿ ਗਰੀਬੀ ਬੜੀ ਹੈ। ਸਾਡੇ ਕੋਲ ਇੱਥੇ ਟੈਲੈਂਟ ਐਡਾ ਵੱਡਾ ਹੈ ਕਿ ਤਿੰਨ ਚਾਰ ਪਲੇਅਰ ਤਾਂ ਇੱਦਾਂ ਦੇ ਨੇ ਵੀ ਉਹ ਬਹੁਤ ਵਰਲਡ ਕਲਾਸ ਬਣ ਸਕਦੇ।
ਕਿੰਗ ਬਣਨਾ ਯੋਗਰਾਜ ਜੀ ਬਹੁਤ ਮੁਸ਼ਕਿਲ ਹੈ। ਕਿੰਗ ਮੇਕਰ, ਪਰਦੇ ਦੇ ਪਿੱਛੇ ਰਹਿ ਕੇ ਇੱਕ ਸਿਤਾਰੇ ਨੂੰ ਚਮਕਾਉਣਾ, ਤਾਂ ਮੈਨੂੰ ਲੱਗਦਾ ਨਹੀਂ ਉਹਦੇ ਲਈ ਬਹੁਤ ਪੇਸ਼ੈਂਸ ਚਾਹੀਦਾ, ਇੱਕ ਜਿਗਰਾ ਚਾਹੀਦਾ, ਪੰਜਾਬੀ ਚ ਕਹਿੰਦੇ ਗੁਰਦਾ ਹੋਣਾ ਚਾਹੀਦਾ ਇਸ ਚੀਜ਼ ਦੇ ਲਈ।
ਹੁਣ ਦੇਖੋ, ਜੇ ਤੁਸੀਂ ਬਹੱਤਰ ਸਾਲ ਦੀ ਜਰਨੀ ਚੋਂ ਪੰਜ ਸਾਲ ਕੱਢਦੇ ਹੋ ਪਹਿਲੇ, ਤਾਂ ਉੱਥੋਂ ਲੈ ਕੇ ਹੁਣ ਤੱਕ ਜੇ ਗੁਰਦਾ ਮਹਾਰਾਜ ਨੇ ਦਿੱਤਾ ਸੀ ਤਾਂ ਹੀ ਇੰਨਾ ਕੁਛ ਆਪਾਂ ਕਰ ਲਿਆ।
ਹੂੰ ਹੂੰ
ਪਰ ਮੈਂ ਸਮਝਦਾ ਰਾਜ ਗੱਦੀ ਤੇ ਬੈਠਣ ਦਾ ਸਵਾਦ ਨਹੀਂ ਤਾਂ ਕੰਡਿਆਂ ਦਾ ਤਾਜ ਹੈ, ਜਿਹੜਾ ਕਿ ਰਾਜ ਗੱਦੀ ਤੇ ਬਿਠਾਉਣ ਦਾ, ਬੇਸ਼ੱਕ ਉਹ ਕ੍ਰਿਕਟ ਹੋਵੇ, ਕੁਛ ਵੀ ਗੱਲ ਹੋਵੇ, ਲੇਕਿਨ ਜਦ ਤੁਸੀਂ ਉਹ ਚੀਜ਼ ਕਰਦੇ ਹੋ ਤੁਹਾਨੂੰ ਐਂ ਲੱਗਦਾ ਵੀ ਮੈਂ ਰੱਬ ਦੇ ਹੋਰ ਨੇੜੇ ਹੋ ਗਿਆ, ਮੈਂ ਰੱਬ ਦੇ ਹੋਰ ਨੇੜੇ ਹੋ ਗਿਆ।
ਹੂੰ ਹਾਂ ਹੂੰ
ਮੈਨੂੰ ਐਂ ਲੱਗਦਾ।
ਹੂੰ
ਮੈਨੂੰ ਕਈ ਵਾਰੀ ਮੇਰੇ ਮਦਰ ਵੀ ਪੁੱਛਦੇ ਸੀ ਵੀ ਸਾਰਾ ਦਿਨ, ਮੈਂ ਕਿਹਾ ਮਾਂ ਜੀ ਇਹ ਰੱਬ ਦੇ ਬੱਚੇ ਆ, ਮੈਂ ਤਾਂ ਰੱਬ ਦਾ ਇੱਕ ਸੇਵਕ ਆ, ਸਰਵੈਂਟ ਆ, ਸੇਵਾ ਕਰ।
ਹੂੰ ਅੱਛਾ ਯੋਗਰਾਜ ਜੀ, ਇੱਕ ਸਵਾਲ ਸ਼ਾਇਦ ਮੈਨੂੰ ਲੱਗਦਾ ਕਿਸੇ ਨੇ ਖੈਰ ਪੁੱਛਿਆ ਪਰ ਨਹੀਂ, ਮੈਂ ਪੁੱਛਣਾ ਚਾਹੁੰਦਾ ਹਾਂ। ਹਜ਼ਾਰਾਂ ਲੋਕਾਂ ਨੂੰ ਤੁਸੀਂ ਇਹ ਬੱਲਾ ਹੱਥ 'ਚ ਫੜਾਤਾ, ਇਨਕਲੂਡ ਤੁਹਾਡੇ ਪੁੱਤਰ ਤੋਂ ਲੈ ਕੇ, ਯੋਗਰਾਜ ਨੂੰ ਇਹ ਬੱਲਾ ਕਿਹਨੇ ਫੜਾਇਆ ਸੀਗਾ? ਯੋਗਰਾਜ ਨੂੰ ਕ੍ਰਿਕਟ ਦਾ ਕਿਵੇਂ ਸ਼ੌਕ ਹੋਇਆ ਕਿ ਮੈਂ ਕ੍ਰਿਕਟ ਖੇਡਾਂ?
ਆ ਦੋਨੋਂ ਚੀਜ਼ਾਂ
ਹਾਂ
ਜ਼ਿੰਦਗੀ ਦੇ ਵਿੱਚ ਮੈਂ ਕਦੇ ਖੇਡੀਆਂ ਨਹੀਂ ਸੀ। ਮੈਂ ਸਕੂਲ 'ਚ ਐਥਲੀਟ ਸੀ, ਬਹੁਤ ਚੰਗਾ,
ਹੂੰ ਕ੍ਰਿਕਟ ਦੇ ਨਾਲ ਕੋਈ ਨਾਤਾ ਨਹੀਂ, ਹੂੰ
ਕੋਈ ਨਾਤਾ ਨਹੀਂ, ਕੁਛ ਨਹੀਂ। ਛੇਵੀਂ ਕਲਾਸ ਦੇ ਵਿੱਚ ਮੇਰਾ ਸੌ ਮੀਟਰ ਦਾ ਟਾਈਮਿੰਗ ਸੀ, ਅੱਠਵੀਂ ਕਲਾਸ 'ਚ ਦਸ ਪੁਆਇੰਟ ਦੋ ਸੈਕਿੰਡ ਸੌ ਮੀਟਰ ਦਾ। ਮੇਰੇ ਫਾਦਰ ਮੈਨੂੰ ਓਲੰਪਿਕਸ ਲਈ ਤਿਆਰ ਕਰ ਰਹੇ ਸੀ ਤੇ ਇੱਕ ਗੋਰਾ ਇੰਗਲਿਸ਼ ਕੋਚ, ਆਇਰਿਸ਼, ਮਿਸਟਰ ਫਿਲਿਪਸ, ਉਹ ਮੈਨੂੰ ਟ੍ਰੇਨ ਕਰ ਰਿਹਾ ਸੀ।
ਹੂੰ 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 ਹੂੰ
ਤੇ ਮੇਰੇ ਫਾਦਰ ਕਹਿੰਦੇ ਵੀ ਗੋਲਡ ਮੈਡਲ ਜਿੱਤ ਕੇ ਲਿਆਉਣਾ ਓਲੰਪਿਕਸ 'ਚ।
ਹੂੰ
ਫਿਰ ਬਦਨਸੀਬੀ ਨਾਲ ਕ੍ਰਿਕਟ ਸ਼ੁਰੂ ਹੋਈ।
ਬਦਨਸੀਬੀ
ਬਦਨਸੀਬੀ ਮੇਰੀ ਕਿ ਮੈਨੂੰ ਇਹੋ ਜਿਹੇ ਲੋਕ ਟੱਕਰੇ ਜਿਨ੍ਹਾਂ ਦੇ ਮੈਂ ਨਾਮ ਨਹੀਂ ਲੈਣਾ ਚਾਹੁੰਦਾ।
ਹੂੰ
ਇਸ ਕ੍ਰਿਕਟ 'ਚ, ਇਸ ਗੇਮ ਦੇ ਵਿੱਚ ਇੰਨੀ ਈਰਖਾਬਾਜੀ, ਇੰਨੀ ਕੁਛ ਸੀਗੀ ਕਿ ਮੈਨੂੰ ਕਈ ਵਾਰੀ ਡੈਡ ਮੇਰੇ ਕਹਿੰਦੇ ਸੀ, ਯਾਰ ਆਪਾਂ ਗਲਤੀ ਕਰ, ਮੈਂ ਕਿਹਾ ਚਲੋ ਜੀ ਕੋਈ ਗੱਲ ਨਹੀਂ, ਆਪਾਂ ਖੇਡਦੇ ਹਾਂ। ਜਦ ਐਥਲੈਟਿਕਸ ਕਰਨ ਦਾ ਟਾਈਮ ਆਇਆ ਤਾਂ ਉਦੋਂ ਵਿੱਚ ਮੇਰੇ ਮੈਚ ਆ ਗਏ। ਹੁਣ ਮੈਨੂੰ ਇਹ ਨਹੀਂ ਸੀ ਪਤਾ ਲੱਗ ਰਿਹਾ ਮੈਂ ਐਥਲੈਟਿਕਸ ਕਰਨ ਜਾਵਾਂ, ਦਿੱਲੀ ਸਾਡਾ ਏਸ਼ੀਅਡ ਸੀਗਾ।
ਹੂੰ।
ਫਿਰ ਉਹ ਸਾਡੇ ਸਕੂਲ 'ਚ ਕ੍ਰਿਕਟ ਸ਼ੁਰੂ ਹੋਈ ਤਾਂ ਗੇਂਦ ਮੈਂ ਬੜੀ ਚੰਗੀ ਕਰਦਾ ਸੀ। ਮੈਂ ਕਦੇ ਗੇਂਦ ਕੀਤੀ ਵੀ ਨਹੀਂ ਸੀ ਵੈਸੇ ਬੇਸਿਕਲੀ, ਪਰ ਐਵੇਂ ਆ ਕੇ ਸਿੱਟ ਦੇਣੀ ਬਾਲ, ਬੱਲਾ ਸੀ ਤਾਂ ਚਲੋ ਸਾਰੀਆਂ ਗੇਮਾਂ ਖੇਡਦਾ ਸੀ।
ਹੂੰ ਹੂੰ
ਫੁੱਟਬਾਲ, ਹਾਕੀ, ਫੁੱਟਬਾਲ ਬੜੀ ਚੰਗੀ ਖੇਡਦਾ ਸੀ, ਬ੍ਰਿਲੀਅੰਟ ਪਲੇਅਰ ਸੀ, ਸੈਂਟਰ ਫਾਰਵਰਡ।
ਹੂੰ
ਹਾਕੀ ਬੜੀ ਕਮਾਲ ਦੀ ਖੇਡਦਾ ਸੀ। ਸੋ ਮੇਰਾ ਖਿਆਲ ਕਾਫੀ ਉਹ ਟੈਲੈਂਟਸ ਜਿਹੜਾ ਸੀਗਾ, ਬਟ ਫੋਰਚੂਨੇਟ ਅਨਫੋਰਚੂਨੇਟਲੀ ਕ੍ਰਿਕਟ ਮੈਨੂੰ ਖੇਡਣੀ ਪਈ, ਕਿਉਂਕਿ ਮੈਂ ਕਦੇ ਵੀ ਟੀਮ ਗੇਮ ਨਹੀਂ ਸੀ ਖੇਡਣਾ ਚਾਹੁੰਦਾ।
ਹੂੰ
ਟੀਮ ਗੇਮ ਦੇ ਵਿੱਚ ਤੁਸੀਂ ਹਮੇਸ਼ਾ ਪਰਫਾਰਮ ਨਹੀਂ ਕਰ ਸਕਦੇ। ਜਾਂ ਤੁਸੀਂ ਇੰਡੀਵਿਜੂਅਲ ਗੇਮ ਖੇਡਦੇ, ਜਿਵੇਂ ਟੈਨਿਸ ਹੋ ਗਈ ਜਾਂ ਗੋਲਫ ਹੋ ਗਈ, ਐਥਲੈਟਿਕਸ ਹੋ ਗਈ, ਉਹ ਤੁਹਾਡੀ ਆਪਣੀ ਸ਼ਮਤਾ, ਉਹਦੇ ਵਿੱਚ ਤੁਹਾਨੂੰ ਕੋਈ ਰੋਕ ਨਹੀਂ ਸਕਦਾ।
ਹੂੰ ਹੂੰ ਹੂੰ
ਪਰ ਇਸ ਟੀਮ ਗੇਮ ਦੇ ਵਿੱਚ, ਸਪੈਸ਼ਲੀ ਕ੍ਰਿਕਟ ਦੇ ਵਿੱਚ, ਜਿਹੜੀ ਸ਼ੁਰੂ ਤੋਂ ਮੈਂ ਮੈਨੂੰ ਲੱਗਦਾ ਸੀ ਮੈਂ ਕੁਝ ਗਲਤ ਰਾਹ ਤੇ ਤੁਰ ਪਿਆ, ਪਰ ਫਿਰ ਐਨੀਵੇ ਉਹ ਪਿਆਰ ਲਗਾਵ ਹੀ ਇੰਨਾ ਹੋ ਗਿਆ, ਫਿਰ ਮੈਂ ਕਿਹਾ ਜੇ ਕਰਨਾ ਤਾਂ ਫਿਰ ਪੈਸ਼ਨੇਟਲੀ ਕਰਨਾ। ਫਿਰ ਮੇਰਾ ਕੰਮ ਸ਼ੁਰੂ ਹੋ ਗਈ ਮਿਹਨਤ ਤੇ, ਉਹ ਫਿਰ ਐਸੀ ਇਹ ਹੱਡਾਂ 'ਚ ਰਚ ਗਈ ਕਿ ਇਹਦੇ ਬਗੈਰ ਰਹਿ ਨਹੀਂ ਸੀ ਜਾਂਦਾ।
ਹੂੰ ਹੂੰ
ਐਥਲੈਟਿਕਸ ਮੈਂ ਛੱਡਤੀ। ਫਾਦਰ ਮੇਰੇ ਕੋਲ
ਮੇਰਾ ਸਵਾਲ ਉੱਥੇ ਹੀ ਖੜਾ ਹੈ, ਸ਼ੁਰੂ ਕਿਹਨੇ ਕਰਾਈ, ਤੁਸੀਂ ਸ਼ੁਰੂ ਕਿਵੇਂ ਕੀਤੀ? ਮਤਲਬ ਇਹ ਚੀਜ਼ ਇਹ ਦਰਸ਼ਕ ਜਾਣਨਾ ਚਾਹੁੰਦੇ ਨੇ ਕਿ ਹਜ਼ਾਰਾਂ ਸਟੂਡੈਂਟਾਂ ਦੇ ਤੁਸੀਂ ਨਾ ਇਹਨਾਂ ਵਿਦਿਆਰਥੀਆਂ ਦੇ ਕੋਚ ਹੋ, ਠੀਕ ਹੈ ਨੀ? ਯੁਵਰਾਜ ਸਿੰਘ ਦਾ ਕੋਚ ਕੌਣ ਹੈ?
ਮੇਰਾ ਖਿਆਲ ਜੀ
ਤੁਹਾਨੂੰ ਕੌਣ ਘੂਰਦਾ ਸੀਗਾ, ਡੰਡਾ ਤੁਹਾਨੂੰ ਕੌਣ ਦਿਖਾਉਂਦਾ ਸੀਗਾ?
ਇਹ ਤਾਂ ਇਹ ਇਹ ਮੇਰੇ ਪਿਤਾ ਜੀ ਨੇ ਬਹੁਤ ਬਖਸ਼ਿਸ਼ ਕੀਤੀ ਹੈ ਜੀ ਇਸ ਡੰਡੇ ਦੀ, ਆ ਜਿਹੜਾ ਤੁਹਾਡੇ ਸਾਹਮਣੇ ਪਿਆ ਇਹਦੇ ਨਾਲ ਦਾ ਸੀ, ਇਹ ਤਾਂ ਖੈਰ ਨਵਾਂ।
ਇਹ ਪੰਜਾਬੀ ਦੱਸੋ ਸਾਨੂੰ। ਹਾਂ ਹਾਂ
ਤੇ ਇੱਕ ਤਾਂ ਸੀਗੇ ਉਹ, ਆਪਾਂ ਪਹਿਲਾਂ ਵੀ ਇਹ ਗੱਲ ਕਰ ਚੁੱਕੇ ਆ, ਉਹ ਐਸਪੀ ਸੀਗੇ ਪੈਪਸੂ ਪੁਲਿਸ, ਫਿਰ ਉਹ ਸ਼ਿਕਾਰੀ ਸੀ ਬਹੁਤ ਵੱਡੇ, ਤੇ ਉਹ ਡੰਡਾ ਹੱਥ 'ਚ ਹੀ ਰੱਖਦੇ ਸੀ।
ਹੂੰ ਹੂੰ
ਉਹ ਮੈਨੂੰ ਹਮੇਸ਼ਾ ਕਹਿੰਦੇ ਹੁੰਦੇ, ਕਹਿੰਦੇ ਵੀ ਇਹ ਜਿਹੜਾ ਬੰਦੇ ਦਾ ਜਿਹੜਾ ਕਹਿੰਦਾ ਪੁੱਤਰ ਹੈ ਨਾ, ਇਹ ਐ ਸੂਤ ਨਹੀਂ ਆਉਂਦਾ ਡੰਡੇ ਬਗੈਰ।
ਹੂੰ ਹੂੰ ਹੂੰ
ਅੱਛਾ, ਉਹ ਜਿਹੜੇ ਸਾਡੇ ਜਿੱਥੇ ਮੈਂ ਪੜ੍ਹਦਾ ਸੀ ਸਕੂਲ 'ਚ, ਉਹ ਵੀ ਪਟਾ ਰੱਖਦੇ ਸੀ।
ਹੂੰ ਹੂੰ
ਆ ਹੁਣ ਨੌ ਜੇ ਮੇਰੇ ਵੱਡੇ ਆ, ਪਰ ਉਹਨੇ ਮੈਨੂੰ ਐਂ ਕਰ ਲੈਣਾ, ਇੱਥੇ ਮਾਰਨੀ ਹੈ ਕਿੰਨਾ, ਤੇ ਜੇ ਟਾਈ ਬਿੰਗੀ ਹੈ।
ਹੂੰ ਹੂੰ
ਇਹ ਡਿਸਪਲਿਨ ਸਿੱਖਿਆ, ਗੱਲ ਡੰਡੇ ਦੀ ਨਹੀਂ ਹੈ। ਮੈਂ ਸਮਝਦਾ ਕਿ ਜਿਹੜਾ ਅਰਬੀ ਘੋੜਾ ਹੈ ਉਹ ਡੰਡੇ ਬਗੈਰ ਸੂਤ ਨਹੀਂ ਆਉਂਦਾ, ਲੇਕਿਨ ਉਹਨੂੰ ਡੰਡਾ ਮਾਰਿਆ ਕਿਸੇ ਨੇ,
ਹੂੰ ਹੂੰ
ਦਿਖਾਇਆ ਜ਼ਰੂਰ।
ਹੂੰ
ਮੈਂ ਵੀ ਜ਼ਿੰਦਗੀ ਦਿਖਾਇਆ ਜ਼ਰੂਰ ਹੈ, ਪਰ ਮਾਰਿਆ ਨਹੀਂ।
ਹੂੰ ਹੂੰ ਹੂੰ
ਇਹ ਮੇਰੀ ਕਹਾਣੀ ਹੈ, ਕਿਉਂਕਿ ਮਾਰਨਾ ਨਹੀਂ ਚਾਹੀਦਾ ਕਦੇ, ਤੁਹਾਡੇ ਅੱਖ ਦਾ ਡਰ ਹੋਣਾ ਚਾਹੀਦਾ।
ਹਾਂ
ਜਿੱਦਾਂ ਕੱਲ ਮੈਂ ਫਿਲਮ ਦੇਖੀ ਆ ਪਦਮਾਵਤੀ, ਕੱਲ ਮੈਂ ਫਿਲਮ ਦੇਖੀ, ਆਹ ਹਾ ਮੈਂ ਕਿਹਾ ਵੀ ਕਿਆ ਬਾਤ।
ਹੂੰ ਪਰ
ਸੋ ਇਸ ਤਰ੍ਹਾਂ ਦੇ ਕੈਰੈਕਟਰ, ਰਾਜਪੂਤ ਕੈਰੈਕਟਰ, ਦੀਪਿਕਾ ਨੇ ਕਿਹਾ ਜੀ ਕਮਾਲ ਕੀਤੀ, ਸਾਰਿਆਂ ਨੇ ਕਮਾਲ ਕੀਤੀ।
ਦੀਪਿਕਾ ਦਾ ਰੋਲ ਬਹੁਤ ਜ਼ਬਰਦਸਤ ਸੀ। ਹੂੰ
ਉਹ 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 ਹੈ ਜੀ ਹਿਸਟੋਰੀਕਲ ਕੈਰੈਕਟਰ ਮੈਂ ਕਰਨਾ ਚਾਹੁੰਦਾ, ਅਕਬਰ ਦ ਗ੍ਰੇਟ ਹੈ ਇੱਦਾਂ।
ਹੂੰ ਹੂੰ ਹੂੰ
ਉਹ ਮਨ 'ਚ ਇੱਕ ਇੱਛਾ ਹੁਣ ਜਾਗੀ ਹੈ। ਸੋ ਆਈ ਥਿੰਕ ਰੱਬ ਨੇ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ।
ਹੂੰ
ਇੱਕ ਐਸਾ ਐਕਟਰ ਬਣ ਕੇ ਦੁਨੀਆ 'ਚ ਜਾਣਾ ਚਾਹੁੰਦਾ ਕਿ ਲੋਕ ਕਹਿਣ ਵੀ ਇਹ ਇੱਕ ਮੁਜੱਸਮਾ ਰੱਬ ਨੇ ਬਣਾਇਆ ਸੀ। ਆਹ।
ਬਹੁਤ ਮਿਹਰਬਾਨੀ ਯੋਗਰਾਜ ਜੀ ਸਮਾਂ ਦੇਣ ਦੇ ਲਈ। ਸੋ ਇਸ ਵੇਲੇ ਅਸੀਂ ਖਾਸ ਤੌਰ ਤੇ ਡੀਏਵੀ ਕਾਲਜ ਦੇ ਵਿੱਚ ਅ, ਮੌਜੂਦ ਹਾਂ ਤੇ ਵਨ ਐਂਡ ਓਨਲੀ ਯੋਗਰਾਜ ਸਾਡੇ ਨਾਲ ਮੌਜੂਦ ਸੀਗੇ। ਦੋ ਹਜ਼ਾਰ ਪੱਚੀ ਦੇ ਵਿੱਚ ਅ, ਵੱਡੀਆਂ ਮੇਜਰ ਤਬਦੀਲੀਆਂ Yograj Singh ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਏ ਨੇ। ਖਾਸ ਤੌਰ ਤੇ ਕਹਿੰਦੇ ਮੈਂ ਯੁਵਰਾਜ ਨੂੰ ਭਾਰਤ ਰਤਨ ਮਿਲਦਾ ਦੇਖਣਾ ਚਾਹੁੰਦਾ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬ।